ਕਿ ਆਈ ਜਵਾਨੀ ਗਈ ਜਵਾਨੀ, ਜਿਉਂ ਹੜ੍ਹਾਂ ਦਾ ਪਾਣੀ।
ਜੀ।
ਇੱਥੇ ਹੜ੍ਹ ਚੱਲਦੇ ਸੀ ਇੱਥੇ।
ਅੱਛਾ ਜੀ।
ਓਏ ਉੱਠ ਬਜ਼ੁਰਗਾ, ਬੁੱਢਿਆ, ਓ ਜਦੋਂ ਤੂੰ ਜਵਾਨ ਹੁੰਦਾ ਹਾਂ, ਉਦੋਂ ਤੂੰ ਛਾਲਾਂ ਮਾਰਦਾ ਹਾਂ।
ਹਾਂ।
ਹੁਣ ਤੇਰੇ ਕੋਲ ਉੱਠਿਆ ਨਹੀਂ ਜਾਂਦਾ।
ਹਾਂ, ਹੱਥ ਆ ਦੇਖੋ ਤਾਂ, ਹੱਥ ਦਿਖਾਇਓ ਆਪਣੇ ਹੱਥ।
ਆਹ ਦੇਖੋ।
ਹੱਥ ਦੇਖੋ। ਆਹ ਆ ਜੀ, ਲਗਭਗ 80 ਸਾਲ ਦਾ ਤਜੁਰਬਾ ਹੱਥਾਂ ਤੋਂ ਦਿਖਦਾ ਪਿਆ ਜੀ। ਜਿਉਂ-ਜਿਉਂ ਉਮਰ ਵੱਧਦੀ ਹੈ ਨਾ ਬੰਦੇ ਦੀ, ਉਹਨੂੰ ਚੀਜ਼ਾਂ ਸਾਫ਼ ਦਿਖਣ ਲੱਗ ਜਾਂਦੀਆਂ ਥੱਲੇ।
ਹਾਂ।
ਦੌਰ ਇਦਾਂ ਦਾ ਆ ਗਿਆ ਇਹ ਕਿ ਵੀ ਲੋਕੀ ਇੱਕ ਜਗ੍ਹਾ ਪੰਜ ਜਾਣੇ ਬੈਠੇ ਆ ਨਾ, ਮੰਨ ਲਓ ਇੱਕ ਮਹਿਫਿਲ 'ਚ ਪੰਜ ਜਾਣੇ ਬੈਠੇ ਆ, ਹਰ ਕੋਈ ਫੋਨ ਵੱਲ ਦੇਖ ਰਿਹਾ ਹੁੰਦਾ ਆਪਣੇ।
ਉਧਰ ਦੇਖਦਾ।
ਗੱਲ ਨਹੀਂ ਕਰਦੇ।
ਹੁਣ ਫਰਕ ਇਦਾਂ ਦਾ ਪੈ ਗਿਆ ਵੀ ਇਹ ਬੰਦਾ ਬੰਦੇ ਨੂੰ ਨਹੀਂ ਪਛਾਣਦਾ, ਕੀ ਫਾਇਦਾ ਮੰਦਰੀ ਮਸੀਤੀ ਜਾਣ ਦਾ। ਟਾਹਲੀਆਂ, ਬੂਝੇ, ਸਰਕੜਾ, ਮਾਲ ਚੁਗਣਾ ਇੱਥੇ, 500-500 ਮੱਝ ਚੁਗਣੀ ਇੱਥੇ। 100 ਹੱਥ ਰੱਸਾ ਸਿਰੇ ਦੇ ਗੰਢ ਲੱਗ ਜਾਂਦੀ ਆ।
ਜੀ।
ਵੀ ਮੈਂ ਗੰਢ ਦਿੱਤੀ ਆ ਰੱਸੇ ਨੂੰ।
ਬਿਲਕੁਲ, ਬਿਲਕੁਲ।
ਤੂੰ ਕੌਣ ਆ? ਦਬਕਾ ਚੱਲ ਜਾਂਦਾ।
ਇਹ ਦਬਕਾ ਚੱਲਦਾ ਇਹ, ਹਾਂ।
ਇੱਕ ਕੀਮਤੀ ਖੇਤ ਜਿਹੜਾ ਹੁੰਦਾ ਨਾ, ਇਹ ਬੰਦੇ ਦਾ ਸੱਜਣ ਆ।
ਸੱਜਣ ਆ, ਹਾਂਜੀ।
ਤੇ ਅਸੀਂ ਜੱਟ ਆ।
ਹਾਂਜੀ, ਹਾਂਜੀ।
ਤੇ ਜੇ ਅਸੀਂ ਖੇਤੀ ਦੇ ਵਿੱਚ ਨਾ ਆਈਏ, ਤੇ ਜਿਹੜਾ ਸਾਡਾ ਖੇਤ ਆ, ਉਹ ਨਾਰਾਜ਼ ਹੋ ਜਾਂਦਾ।
ਹਾਂਜੀ।
ਜਿੱਦਾਂ ਚਿੜੀ ਸ਼ੀਸ਼ੇ ਦੇ ਅਗਾੜੀ ਬਹਿ ਕੇ ਨਾ,
ਹਾਂਜੀ, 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 ਹਾਂਜੀ।
ਠੂੰਗੇ ਮਾਰਦੀ ਆ।
ਠੂੰਗੇ ਮਾਰਦੀ, ਹਾਂ।
ਉਹ ਆਪਣੇ ਆਪ ਹੀ ਲੜੀ ਜਾਂਦੀ ਆ।
ਹਾਂ, ਬਹੁਤ ਵਧੀਆ ਗੱਲ ਕਹੀ, ਹਾਂਜੀ।
ਤੇ ਹੁਣ ਦੁਨੀਆ ਜਿਹੜੀ ਆ ਨਾ, ਉਹ ਫੋਨ ਵੇਖ ਕੇ ਕੱਲਾ ਬਹਿ ਕੇ ਲੜੀ ਜਾਂਦਾ।
ਓ ਬਜ਼ੁਰਗੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਜਿੱਦਾਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆਂ ਕਿ ਮੈਂ ਸਵੇਰੇ ਸਵੇਰੇ ਜਿੱਦਾਂ ਸੈਰ ਤੇ ਨਿਕਲਿਆ ਸੀ ਤੇ ਪਹਿਲੀ ਵਾਰੀ ਇਸ ਪਿੰਡ ਵੱਲ ਨੂੰ ਆਇਆ ਜੀ, ਪੰਡੋਰੀ ਮੱਲੀਆਂ, ਜੋ ਕਿ ਸਕਰਾਲੇ ਦੇ ਕੋਲ ਆ, ਤੇ ਬਹੁਤ ਵਧੀਆ ਲੱਗਾ ਜੀ। ਤੇ ਰਸਤੇ ਵਿੱਚ ਮੈਨੂੰ ਬਜ਼ੁਰਗ ਮਿਲੇ।
ਅੱਲੜ ਪਿੰਡ ਰਸਤਾ।
ਇਹ ਅੱਲੜ ਪਿੰਡ ਰਸਤਾ, ਉੱਥੇ ਤੁਸੀਂ ਮਤਲਬ ਕਿ ਇੱਥੇ ਬੈਠੇ ਆ ਤੇ ਮੈਂ ਦੇਖਿਆ ਜੀ ਚਾਦਰਾ ਲਾਇਆ ਬਜ਼ੁਰਗਾਂ ਨੇ ਤੇ ਇੱਥੇ ਇਕੱਲੇ ਹੀ ਬੈਠੇ ਆ, ਤੇ ਮੈਂ ਕਿਹਾ ਵੀ ਚਲੋ ਗੱਲਬਾਤ ਕਰਦੇ ਕੋਈ। ਤੁਹਾਡਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਹੈ ਕਸ਼ਮੀਰਾ ਸਿੰਘ।
ਕਸ਼ਮੀਰਾ ਸਿੰਘ। ਮੈਂ ਤੁਹਾਡੇ ਕੋਲ ਪਤਾ ਕਿਉਂ ਰੁਕਿਆ?
ਹਾਂਜੀ।
ਮੈਂ ਬਜ਼ੁਰਗਾਂ ਕੋਲੋਂ ਕੋਈ ਕੰਮ ਦੀ ਗੱਲ ਜਾਣਨਾ ਚਾਹੁੰਦਾ, ਉਹਨਾਂ ਦਾ ਲਾਈਫ, ਜ਼ਿੰਦਗੀ ਦਾ ਜਿਹੜਾ ਐਕਸਪੀਰੀਅੰਸ ਹੈ ਨਾ, ਤਜੁਰਬੇ, ਉਹਨਾਂ ਵਿੱਚੋਂ ਕੋਈ ਗੱਲ ਜਾਣਨਾ ਚਾਹੁੰਦਾ। ਉਮਰ ਕਿੰਨੀ ਆਪਣੀ, ਇੱਕ ਮਿੰਟ ਦੱਸਿਓ।
ਮੇਰੀ ਉਮਰ 76 ਕੁ ਸਾਲ ਹੋ ਗਈ ਹੋਣੀ ਆ।
76।
80 ਦੇ ਲਾਗੇ ਪਹੁੰਚ ਗਿਆ।
ਠੀਕ ਆ ਜੀ, ਠੀਕ ਹੈ ਜੀ।
ਪਾਕਿਸਤਾਨ ਤੋਂ ਇੱਧਰ ਦਾ ਮੇਰਾ ਜਨਮ ਹੈ, 2 ਸਾਲ।
ਅੱਛਾ ਜੀ।
ਇੱਧਰ ਪਾਕਿਸਤਾਨ ਦਾ ਨਹੀਂ ਪਤਾ।
ਅੱਛਾ ਜੀ, ਠੀਕ ਆ, ਠੀਕ ਆ। ਤੁਹਾਡਾ ਇਹਦਾ ਮਤਲਬ 48 ਦਾ ਜਨਮ ਆ, 49 ਦਾ?
ਹਾਂ।
ਅੱਛਾ, 49 ਦਾ। ਠੀਕ ਆ ਜੀ, ਹਾਂਜੀ।
ਇੱਥੋਂ ਸ਼ੁਰੂ ਹੋਈ।
ਕਿੱਦਾਂ ਜੀ?
ਤੇ ਉਹ ਮੈਂ ਇੱਥੇ ਖੜਾ ਹਾਂ।
ਅੱਛਾ ਜੀ।
ਤੇ ਮੈਨੂੰ ਕੋਈ ਸੱਜਣ ਬੁਲਾਏਗਾ।
ਅੱਛਾ ਜੀ।
ਜਿੱਦਾਂ ਤੂੰ ਬੁਲਾ ਲਿਆ।
ਠੀਕ ਆ ਜੀ, ਠੀਕ ਆ।
ਉਹ ਇੱਥੇ ਮੈਨੂੰ ਬੁਲਾਏਗਾ ਵੀ ਤੂੰ ਇੱਥੇ ਕੀ ਕਰਦਾ?
ਅੱਛਾ ਜੀ।
ਤੇ ਮੈਨੂੰ ਨਫ਼ਰਤ ਆਏਗੀ।
ਠੀਕ ਆ ਜੀ।
ਤੇ ਮੈਨੂੰ ਬੈ ਦੇ, ਮੈਂ ਸਾਈਕਲ ਖੜਾ ਹੋਊਂਗਾ ਤੇ ਮੇਰੇ ਲਾਗੇ ਸੱਜਣ ਕੋਈ ਆਣ ਕੇ ਬਹਵੇਗਾ, ਗੱਲਬਾਤ ਕਰੇਗਾ।
ਅੱਛਾ ਜੀ।
ਤੇ ਮੈਂ ਬੈ ਥਾਂ ਲੈਣਾ।
ਠੀਕ ਆ ਜੀ।
ਉਹ ਫਿਰ ਬੈ ਥਾਂ ਜਿਹੜਾ ਮੰਨ ਗਿਆ।
ਠੀਕ ਆ ਜੀ।
ਫਿਰ ਅਸੀਂ ਅਰਜ਼ੀ ਨਵੀਸ ਕੋਲ ਗਏ।
ਤੀਵੀਂ ਆਦਮੀ ਸੀ।
ਅੱਛਾ ਜੀ।
ਉਹਨੇ ਮੇਰੇ ਬੁੱਝ ਚੋਂ ਬਟੂਆ ਕੱਢ ਲਿਆ। ਅੱਛਾ ਜੀ। ਅਰਜ਼ੀ ਨਵੀਸ ਨੇ।
ਅੱਛਾ ਜੀ।
ਉਹਨੇ ਰੁਪਈਆ ਮੇਰਾ ਜਿੰਨੇ ਦਾ ਸੌਦਾ ਮੈਂ ਮੁਕਾਇਆ ਸੀ ਨਾ, 3000 ਫਾਲਤੂ ਉਹਨੇ ਦੇ ਦਿੱਤਾ।
ਅੱਛਾ ਜੀ। ਅੱਛਾ ਜੀ।
ਸੌਦੇ ਤੋਂ।
ਅੱਛਾ।
ਮੈਨੂੰ ਕਹਿੰਦਾ, "ਤੂੰ ਬੋਲਣਾ ਨਹੀਂ।"
ਠੀਕ ਆ।
ਮੈਂ ਕਿਹਾ, "ਨਹੀਂ, ਮੈਂ ਨਹੀਂ ਬੋਲਦਾ।" 5 ਮਰਲਿਆਂ ਦੀ ਤੇ 5 ਕਨਾਲਾਂ ਦੀ।
ਅੱਛਾ ਜੀ।
ਉਹਨੇ ਪੱਕਾ ਬਿਆਨਾ ਮੈਨੂੰ ਕਰ ਕੇ ਦਿੱਤਾ।
ਠੀਕ ਆ ਜੀ।
ਮੈਂ ਮਾਲਕ ਬਣ ਗਿਆ ਇੱਥੇ।
ਅੱਛਾ ਜੀ।
ਸੱਜਣ ਮਿੱਤਰ ਆਉਣ ਲੱਗ ਪਏ। ਅੱਛਾ। ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਪਿਆ।
ਠੀਕ ਆ।
ਮੈਨੂੰ ਕੋਈ ਇਹ ਤੇ ਨਹੀਂ ਨਾ ਕਹਿੰਦਾ ਅੱਜ ਵੀ ਤੂੰ ਇੱਥੇ ਕੀ ਕਰਦਾ ਵੀ ਓਏ।
ਅੱਛਾ, ਅੱਛਾ, ਅੱਛਾ।
ਮੇਰੀ ਵਿਚਾਰ।
ਵਿਚਾਰ ਤੁਹਾਡੀ, ਹਾਂ, ਇੱਕ ਹੱਕ ਹੁੰਦਾ ਇੱਕ ਜਗ੍ਹਾ ਤੇ ਆਪਣਾ। ਹਾਂਜੀ, ਹੱਕ, ਬਿਲਕੁਲ।
ਹੈਂ? ਅੱਛਾ, ਉਹ ਮੈਨੂੰ ਫੇਰ ਜਗ੍ਹਾ ਮਿਲ ਗਈ ਤੇ ਮੈਂ ਇਕੱਠੇ ਕਰ ਕੁਰ ਕੇ ਪੈਸੇ ਆਲੂਆਂ ਦੇ ਉਰੇ ਪਰੇ ਦੇ, ਅੱਛਾ ਜੀ। ਤੇ ਮੈਂ ਫੇਰ ਰਜਿਸਟਰੀ ਕਰਾ ਲਈ।
ਅੱਛਾ ਜੀ, ਅੱਛਾ।
ਮੈਂ ਫੇਰ ਮਾਲਕ ਬਣ ਗਿਆ ਇੱਥੇ।
ਅੱਛਾ, ਇਹ ਕਿਹੜੇ ਸੰਨ ਦੀ ਗੱਲ ਆ?
ਸੰਨ ਨਹੀਂ ਮੈਨੂੰ ਯਾਦ, ਮੈਂ ਅਨਪੜ੍ਹ ਆ।
ਅੱਛਾ ਜੀ।
ਸੰਨ ਸੁੰਨ ਦੀ ਨਹੀਂ ਮੈਨੂੰ ਗੱਲ।
ਤੇ ਤੁਸੀਂ ਖੇਤੀਬਾੜੀ ਕਰਦੇ?
ਹਾਂ, ਖੇਤੀ।
ਅੱਛਾ, ਅੱਛਾ।
ਮੁੰਡੇ ਕਰਦੇ, ਮੈਂ ਤੇ ਸਿਰਫ਼ ਐਵੇਂ।
ਅੱਛਾ, ਤੇ ਜਦੋਂ ਇੱਕ ਗੱਲ ਦੱਸੋ ਮੈਨੂੰ, ਜਿੱਦਾਂ ਤੁਸੀਂ 48 ਦਾ ਜਨਮ ਆ ਤੁਹਾਡਾ, ਉਸ ਤੋਂ ਬਾਅਦ ਜਦੋਂ ਤੁਹਾਨੂੰ ਹੋਸ਼, ਚੰਗੀ ਹੋਸ਼ ਸੀਗੀ ਆ ਗਈ ਉਹ, ਹਾਂ।
ਹਾਂਜੀ।
10-12 ਸਾਲ ਦੇ ਹੋ ਗਏ ਹੋਣੇ, ਇੱਥੇ ਦਾ ਮਾਹੌਲ ਕਿੱਦਾਂ ਦਾ ਹੁੰਦਾ ਸੀ?
ਇੱਥੇ ਮਾਹੌਲ ਬੂਝੇ ਬੂਝੇ ਹੁੰਦੇ ਸੀ।
ਅੱਛਾ ਜੀ।
ਟਾਹਲੀਆਂ ਟਾਹਲੀਆਂ ਇਸ ਇਲਾਕੇ 'ਚ।
ਅੱਛਾ ਜੀ।
ਪਾਣੀ ਆਉਣਾ।
ਜਿਹੜਾ ਪਾਣੀ, ਹੜ੍ਹਾਂ ਦਾ ਪਾਣੀ, ਜਿੱਦਾਂ ਉਹ ਪਾਣੀ ਪਿੱਛੋਂ?
ਆ, ਹੜ੍ਹਾਂ ਦਾ ਆਉਣਾ।
ਖੱਡਾਂ ਵਗਦੀਆਂ ਹੁੰਦੀਆਂ ਜਿਹੜੀਆਂ।
ਉਹ ਥੱਲਿਓਂ ਥੱਲਿਓਂ ਨਾ ਲੰਘੀ ਜਾਣਾ।
ਚੋਅ ਵਗਣੇ। ਅੱਛਾ ਜੀ।
ਚੋਅ ਥੱਲਿਓਂ ਥੱਲਿਓਂ ਲੰਘੀ ਜਾਣਾ।
ਹਾਂਜੀ।
ਉਹ ਥੱਲਿਓਂ ਥੱਲਿਓਂ ਲੰਘ ਕੇ ਨਾ ਉਹ ਟਾਹਲੀ ਫੜਾਹ ਕਰਕੇ ਡਿੱਗ ਪੈਣੀ ਪਾਣੀ 'ਚ।
ਇਹਦਾ ਮਤਲਬ ਇੱਥੇ ਦੀ ਜ਼ਮੀਨ ਰੇਤਲੀ ਹੁੰਦੀ ਸੀ?
ਹਾਂ, ਰੇਤਾ, ਇਹਦੇ ਥੱਲੇ ਰੇਤਾ ਆ।
ਅੱਛਾ, ਰੇਤਾ ਇੱਥੇ। ਇਹ ਬਾਅਦ ਵਿੱਚ ਮਿੱਟੀ ਲੋਕਾਂ ਨੇ ਭਰਤੀਆਂ ਪਾਈਆਂ ਹੋਣੀਆਂ।
ਆ, ਲੋਕਾਂ ਨੇ ਮਿੱਟੀਆਂ ਪੁੱਟੀਆਂ ਆ।
ਅੱਛਾ, ਅੱਛਾ।
ਇਹ ਫੇਰ ਜਦੋਂ ਪੈਲੀ ਲੈ ਲਈ ਨਾ ਮੈਂ, ਇਹ ਫੇਰ ਮੈਂ ਮਿੱਟੀ ਇੱਥੋਂ ਬੜੀ ਵੇਚੀ।
ਹਾਂਜੀ। ਅੱਛਾ ਜੀ।
ਮੇਰੇ ਕੋਲ ਇੱਥੇ ਥਾਂ ਬਣ ਗਿਆ 17 ਕਨਾਲਾਂ।
ਠੀਕ ਆ ਜੀ।
ਹੋਰ ਵੀ ਬੈ ਮੈਨੂੰ ਮਿਲ ਗਿਆ।
ਠੀਕ ਆ।
ਮੇਰੀਆਂ ਜੜ੍ਹਾਂ ਪਤਾਲ 'ਚ ਲੱਗ ਗਈਆਂ।
ਅੱਛਾ ਜੀ।
ਇੱਥੋਂ ਫੇਰ ਮੈਂ ਮਿੱਟੀ ਪਟਾਉਂਦਾ ਰਿਹਾ, ਏਦਾਂ ਆ ਜਾਣਾ ਮਿੱਟੀ ਪੱਟ ਲੈਣੀ ਕਿਸੇ ਨੇ 50 ਰੁਪਈਏ ਨੂੰ ਟਾਹਲੀ, ਪਹਿਲੇ ਤੋਂ 50 ਤੋਂ ਸ਼ੁਰੂ ਕੀਤੀ ਸੀ।
ਅੱਛਾ ਜੀ।
ਮੁੜ ਕੇ ਹੌਲੀ ਹੌਲੀ ਮਹਿੰਗੀ ਹੁੰਦੀ ਗਈ, ਮੈਂ ਪੈਸੇ ਬੁੱਝ ਪਾ ਲੈਣੇ। ਤੇ ਮੈਂ ਅਨਪੜ੍ਹ ਹੈਗਾ ਹਾਂ। ਜੀ। ਮੈਂ ਅਮਲ ਇਹ ਕੀਤਾ ਵੀ ਬੈਂਕ 'ਚ ਜਦੋਂ ਪੈਸੇ ਜਮ੍ਹਾਂ ਕਰਾਉਣੇ ਨਾ, ਜੇ ਉਹ ਕਢਾਉਣੇ, ਉਹਨਾਂ ਨੇ ਮੋਹਰਾਂ ਸਿੱਧੀਆਂ ਕਰਨੀਆਂ।
ਠੀਕ ਆ।
ਲਿਖਣ ਨਹੀਂ ਮੈਂ ਜਾਣਦਾ।
ਅੱਛਾ ਜੀ।
ਮੈਂ ਉਹ ਫੇਰ ਨੋਟਾਂ ਦੀਆਂ ਮੋਹਰਾਂ ਸਿੱਧੀਆਂ ਕਰਨੀਆਂ ਸ਼ੁਰੂ ਕੀਤੀਆਂ।
ਠੀਕ ਆ। ਠੀਕ ਆ ਜੀ।
ਇਹ ਤੇ ਤੈਨੂੰ ਦਿਖਦਾ ਹੀ ਆ ਨਾ।
ਹਾਂਜੀ, ਹਾਂਜੀ, ਹਾਂਜੀ।
ਫੇਰ ਮੈਂ ਇਸ ਲਾਈਨ ਦੇ ਵਿੱਚ ਪੈ ਗਿਆ ਤੇ ਮੈਂ ਪੈਸੇ ਇਕੱਠੇ ਕਰਨੇ ਆਪਣੇ ਸ਼ੁਰੂ ਕਰ ਲਏ।
ਇਹ ਗੱਲ ਸਮਝ ਨਹੀਂ ਲੱਗੀ, ਨੋਟਾਂ ਦੀਆਂ ਕੀ ਸਿੱਧੀਆਂ ਕਰਦੇ ਹੁੰਦੇ ਸੀ?
ਮੋਹਰਾਂ। ਆਹ ਹੁਣ ਵੀ ਤੇ ਮੋਹਰਾਂ ਹੀ ਆ ਗਾਂਧੀ ਦੀ।
ਹਾਂਜੀ, ਉਹ ਸਿੱਧੀਆਂ ਕਿੱਦਾਂ ਕਰਨੀਆਂ ਮਤਲਬ?
ਸਿੱਧੀਆਂ ਮਤਲਬ اک بنے ای ایداں۔
اچھا، اک بنے ایداں رکھنی آ۔ اوہدا کی مطلب فیر کرن دا ایداں؟
ایداں رکھی جانی۔
ہاں، میں سمجھ گیا۔ اچھا، اوہدا کی مطلب رکھن دا ایداں؟
اوہدا ایہہ مطلب سی، ہاں جی، وی پہلے زمانے دے وچ کیشیئر نے سوآ رکھیا ہوندا سی۔
اچھا جی۔
100 روپیہ وکھرا اوہنے، اچھا، اوہدے وچ ای شے کڈھ کے، اچھا جی، تے دھاگا پا لینا۔
ٹھیک آ، ٹھیک آ، ٹھیک آ۔
10اں دے وچ وی اوہنے ایداں دھاگا پا لینا۔
ٹھیک آ۔
اوہنوں ونڈ دینا۔
اچھا جی۔
10 روپئے اکٹھے کر کے نا، 100۔
ہاں جی، ہاں جی۔
تے یا 1000 روپیہ اکٹھا کر کے، ہاں جی، ہاں جی۔ اوہدے چ اوہنوں سوآ مار مار کے نا گنڈھ دے دینی۔
سوآ مار دینا۔ ٹھیک آ۔
پہلاں سوآ ہوندا۔
اچھا، اوہ سمجھ گیا میں، پر مہراں سدھیاں رکھن دا کی مطلب کہندے سی تسیں؟
مہراں رکھن دا سمجھ اوہدے نال ایہہ فائدہ سی، دوا دو پیسے گن کے اگلے نوں پھڑا دیو۔
اوہدے نال کی فائدہ؟ اچھا، اچھا، ٹھیک آ۔ چلو، ایہہ تاں گل، ایہدا مطلب کہ وی تسیں ہور پکے ہو گئے ایتھے اک زمین لے کے، مطلب پنڈ تاں تہاڈا پنڈوری ملیاں ای سی، ہے نا؟
ہاں۔
پر تسیں جدوں زمین لے گئے تاں ہور اک بندے دی اک عزت ہور بن جاندی آ پنڈ دے وچ۔
بس، 100 ہتھ رسا سرے دے گنڈھ لگ جاندی آ۔
جی، بس، بس، بس۔
100 ہتھ رسا ہوندا نا۔
بالکل جی، بالکل۔
سرے دے اتے گنڈھ آ جاندی آ۔
بالکل جی، بالکل۔
کہ میں گنڈھ دتی آ رسے نوں۔
بالکل، بالکل۔
توں کون آ؟
بالکل، بالکل۔ صحیح کہیا تسیں، بالکل۔
دبکا چل جاندا۔
ایہہ دبکا چلدا ایہہ، ہاں، آیا نا تہاڈے اندر وی جوش، ہاں۔ اوہی جیہڑا پرانا سیگا، ہیں؟
پرانا۔
کیا باتاں۔ دیکھ لو۔
ਧੰਨ ਖੁਸ਼ੀਆਂ ਬਾਦਸ਼ਾਹੀਆਂ ਜਦੋਂ ਸਤਿਗੁਰ ਨਜ਼ਰ ਕਰੇ।
بالکل۔ بہت ودھیا جی، بہت سوہنا۔ تے آہ کیہدی جگہ آ جیہڑی پچھے آ؟ آہ والی کیہڑی جگہ آ جتھے جندا لگا؟
ایہہ میری جگہ آ۔
اچھا جی، اچھا، ٹھیک آ، ٹھیک آ۔
ایہہ کسے سنت نوں میں جگہ دتی سی۔
ٹھیک آ، ٹھیک آ۔ نہیں، چلو، بہت ودھیا۔
اوہنے سنگت دا پیسہ لا کے تے اوہنے بنا لیا۔
اچھا جی۔ میں سمجھ گیا گل تہاڈی۔ ایہہ جیہڑی میں ویڈیو بنا رہیا نا، ہاں۔ ایہنوں بہت سارے لوکاں نے دیکھنا۔
ہاں۔
ایتھے دے لوک کافی ہون گے ایہناں پنڈاں دے، تہاڈی عمر دے وی ہون گے، جنہاں نوں یاد آؤگی وی ایتھے ماحول کداں دا ہوندا سی۔
کداں دا ہوندا سی۔
جداں تسیں کہیا ٹاہلیاں ای ٹاہلیاں ہوندیاں سی۔
ٹاہلیاں، بوجھے، سرکڑا، مال چگنا ایتھے، 500-500 مجھ چگنی ایتھے۔
اچھا، تسیں
لکڑاں چ گائیاں چگنیاں۔
بالکل، بالکل۔ تسیں سماں چینج ہوندا دیکھیا۔
ہاں، میں جیہڑا مربعے بندی جیہڑی ہوندی سی نا، اوہ میں جریب کھچی۔
ہاں جی۔ اچھا جی، جریب مینوں نہیں پتا کی ہوندی، تہانوں سچی دساں۔
اوہ جدوں کلے بندی ہوندی نا، پاکستان توں اجڑے سی۔
ٹھیک آ جی۔
ایتھے فیر مربعے بندی ہوندی، کلے بندی۔
اچھا جی۔
ایہہ فیر سڑک الڑ پنڈوں نا سدھی پنج کرم دی چلی آ۔
اچھا جی۔
سدھی۔
ایہہ الڑ پنڈ نوں جیہڑی چلی پنڈوری توں؟
پنڈوری توں۔
ملیاں توں، پنڈوری ملیاں۔
ایہہ سدھی پنج کرم دی سڑک آ۔
اچھا، کنی دوری آ ایہہ؟
ایہہ دوری لا لا وی آہ الڑ پنڈ گاڑی آ گیا۔
1-1.5 کلومیٹر ای لگدا فیر تاں۔
اینا کو 1.5 کلومیٹر۔
ٹھیک آ جی، ٹھیک، اچھا جی۔
ایہہ سڑک جیہڑی آ نا، چوڑی تاں رکھی گئی آ۔ جی۔ ایہہ کوئی سماں پا کے ایہہ سڑک منتری سڑک بننی آ۔
ٹھیک آ، ٹھیک آ، سمجھ گیا۔ پردھان منتری سڑک یوجنا جیہڑی جیہنوں کہندے آ۔
ہاں، اوہ سدھی۔
اوہ بننی کہندے، اچھا۔
ایہہ قطر چیرویں سڑک بنائی آ اوہناں نے۔
اچھا جی۔
سدھی تاں ای سدھی نوکاں تے بنائی آ۔
سمجھ گیا، سمجھ گیا، ہاں جی۔ اچھا، چلو، ایہہ تاں گل تہاڈی صحیح آ۔
ایہہ جدوں پاکستان چوں آئے نا، ہاں جی۔ تے قلعے بندی دتی اوہناں نے۔
ہاں جی۔
تے ایس بنے مربعے بندی نہیں کیتی۔
اچھا جی۔
ایہہ سڑکوں پراں پراں کرماں ماریاں تے پراں پراں قلعے بند بنائے۔
ٹھیک ہے جی، اچھا۔
ایدھرلے بنے قلعہ بندی نہیں ہوئی۔
اچھا جی، ایدھر ہوئی ہے قلعہ بندی، ہیں؟
ایہہ سڑکوں پراں پراں قلعہ بندی ہوئی ہے۔
ٹھیک ہے، ٹھیک ہے، ٹھیک ہے۔
مسلماناں دے ٹائم جدوں پاکستان چوں اجڑ کے آئے لوک۔
اچھا جی۔ ٹھیک ہے، ٹھیک ہے۔
ایہہ فیر اوہ دنیا نوں الاٹ کیتی زمین۔
ٹھیک ہے، ٹھیک ہے۔ نہیں چلو، ایہہ نہیں، ایہہ بہت ودھیا تسیں اک گل دسی وی کس طرح دا ایتھے ماحول ہوندا سیگا نا جداں۔ تے اک مینوں گل دسیو بابا جی، بہت ضروری گل کرنی تہاڈے نال ایہہ۔ تسیں سماں چینج ہوندا دیکھیا، اج کل لوکاں دا ملن ورتن تے اج توں 50 ਸਾਲ ਪਹਿਲਾਂ ਲੋਕਾਂ ਦਾ ਮਿਲਣ ਵਰਤਨ, تہاڈی 80 آ، ਚਲੋ ਮੈਂ 60 ਸਾਲ ਲਾ ਲੈਨਾ, 50, 60, 70 ਸਾਲ ਪਹਿਲਾਂ ਲੋਕਾਂ ਦਾ ਮਿਲ ਵਰਤਨ ਦੇ ਵਿੱਚ ਕੀ ਫਰਕ ਦੇਖਿਆ?
فرق دیکھیا وی ਹੁਣ فرق ایداں دا پے گیا وی ایہہ ਬੰਦਾ ਬੰਦੇ ਨੂੰ ਨਹੀਂ ਪਛਾਣਦਾ, ਕੀ ਫਾਇਦਾ ਮੰਦਰੀ ਮਸੀਤੀ ਜਾਣ ਦਾ? ہن ਬੰਦੇ ਨੂੰ ਕੋਈ ਪਛਾਣਦਾ ਨਹੀਂ ਗਾ।
بالکل، ایہہ تاں چلو آپاں وی دیکھی دا۔
اپنی مستی دے وچ دنیا نٹھی پھردی آ۔
جی۔
اک دوجے نوں فون دے وچ ای گالاں کڈھی جاندی آ۔
جی، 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 جی۔ نہیں، ایہہ تاں ہے۔
ترے جاندے سڑکے، اوہناں نوں ٹائم نہیں، رکن the time نہیں رہ گیا۔ اوہ ایداں کن دے نال نا، ایداں فون لا کے نا، اپنا سفر نٹھے جاندے۔
ایہہ گل تاں بالکل تہاڈی گل صحیح ہے، کیونکہ تسیں ایہہ چینج ہوندا دیکھیا دور۔
آ دیکھن ڈئے آں۔
دور ایداں دا آ گیا ایہہ کہ وی لوکی اک جگہ پنج جنے بیٹھے آ نا، من لو اک محفل چ پنج جنے بیٹھے آ، ہر کوئی فون ول دیکھ رہیا ہوندا اپنے۔
اودھر دیکھدا۔
گل نہیں کردے۔ تے تسیں جداں ستھاں چ بہندے ہوندے سی، تہاڈے سمیں تے تاں بہت بہندے ہونے آ۔
ہاں۔
تے ہن تاں ہے ای نہیں اوہ اوداں دا ماحول۔
ہن جنی تیری عمر آ نا، میری عمر 5 سال توں 7 سال، 8 سال، اودوں اسیں نا پچھیاں اکٹھیاں کر لینیاں۔
ہاں جی۔ پچھیاں کی ہوندیاں جی؟
آہ گنے دیاں۔
اچھا جی۔
گڑ والیاں۔
ٹھیک ہے۔
تے منڈیاں نے بہہ جانا، دھواں لا لینا گبھے۔
اچھا جی، اچھا۔
تے بہہ جانا چار چفیرے، گپاں ماردے رہنا۔
ہاں۔
کسے نے کھنڈ لے آؤنی، نا گڑ لے آؤنا اودوں، کسے نے ددھ لے آؤنا، اچھا جی۔ کسے نے پتیلا چک لیاؤنا۔
اچھا جی۔
چاہ بنا کے پینی۔ ہاں۔ کئی واری ساری رات ای لنگھ جانی، سورج بھائی بولن لگ پینا۔
ہاں، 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 کیا باتاں ہے، ساری رات ای۔
ساری رات ای۔ ایداں دا ماحول سی اوس سمیں چ۔ ہن تے فون ول ویکھ کے جداں چڑی شیشے دے اگاڑی بہہ کے نا، ٹھونگے ماردی آ۔
ہاں جی، ہاں جی، ہاں جی، ہاں جی۔ ٹھونگے ماردی، ہاں۔
اوہ اپنے آپ ای لڑی جاندی آ۔
ہاں، بہت ودھیا گل کہی، ہاں جی۔
تے ہن دنیا جیہڑی آ نا، اوہ فون ویکھ کے کلا بہہ کے لڑی جاندا اوہدے ول ای۔
اوہدے ول ای، ہاں۔
کم جیہڑا ایس ٹائم بہت ایسے عقل دے نال گھٹ گیا۔ کم کر کے کوئی راضی نہیں۔
ہیں؟
ਹਾਂਜੀ।
ਤੇ ਏਸੇ ਚੱਕਰ 'ਚ ਦੁਨੀਆ ਪੈ ਗਈ ਆ। ਇਹ ਚੱਕਰ 'ਚੋਂ ਨਾ ਨਿਕਲਣੀ ਓ ਤੇ ਨਾ ਕਿਸੇ ਨੇ ਨਿਕਲਿਆ ਜਾਣਾ ਈ ਆ।
ਹਾਂ, ਨਹੀਂ, ਇਹ ਤਾਂ ਅੱਗੇ ਈ ਵਧਣੀ ਚੀਜ਼, ਪਿੱਛੇ ਨੂੰ ਥੋੜ੍ਹੀ ਆਉਂਦੀ ਹੁੰਦੀ ਚੀਜ਼।
ਅੱਗੇ ਨੂੰ ਨੱਠਣਾ ਲੋਕਾਂ ਨੇ।
ਅੱਗੇ ਨੂੰ ਨੱਠਣਾ, ਇਹ ਤੋਂ ਅੱਗੇ ਸਮਾਂ ਪਤਾ ਨਹੀਂ ਕਿੱਦਾਂ ਦਾ ਆਉਣਾ।
ਕਿੱਦਾਂ ਦਾ ਆਉਣਾ ਬਸ।
ਹਾਂ, ਨਹੀਂ ਚਲੋ, ਗੱਲ ਇਹ ਆ ਬਜ਼ੁਰਗੋ, ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਾ ਮੈਨੂੰ।
ਹਾਂ, ਬਸ।
ਉਹਦਾ ਕਾਰਨ ਇਹ ਆ ਵੀ ਮੈਂ ਨਾ ਜਦੋਂ ਬਾਬਾ ਜੀ ਤੁਹਾਨੂੰ ਦੱਸਾਂ, ਘਰੇ ਬੈਠਾ ਕਈ ਵਾਰੀ ਸੋਚਦਾ ਹੁੰਨਾ ਜਾਂ ਲੰਘਦਾ ਵੜਦਾ ਵੀ ਸੋਚਦਾ ਹੁੰਨਾ ਆ ਕਿ ਸਾਡੇ ਬਜ਼ੁਰਗ, ਜਿੱਦਾਂ ਤੁਸੀਂ ਇੱਥੇ ਇਕੱਲੇ ਬੈਠੇ ਸੀਗੇ ਨਾ ਹੁਣ, ਤੇ ਏਦਾਂ ਈ ਨਾ ਮੈਂ ਰਸਤੇ ਚੋਂ ਲੰਘਣਾ ਜਦੋਂ ਕਿਤੇ ਮੋਟਰਸਾਈਕਲ ਤੇ, ਤਾਂ ਦੋ ਬਜ਼ੁਰਗ ਬੈਠੇ ਜਾਂ ਇਕੱਲੇ ਇਕੱਲੇ ਈ, ਜ਼ਿਆਦਾਤਰ ਇਕੱਲੇ ਈ ਬਜ਼ੁਰਗ ਏਦਾਂ ਇਕੱਲੇ ਬੈਠੇ ਆ, ਮਤਲਬ ਕਿਸੇ ਜਗ੍ਹਾ ਤੇ ਪਿੰਡ ਦੇ ਬਾਹਰ ਬਾਹਰ ਨਾ ਏਦਾਂ ਬੈਠੇ ਇਕੱਲੇ ਈ ਸੋਚਣ 'ਚ ਪਏ ਵਾ। ਮੇਰਾ ਬੜਾ ਮਨ ਹੁੰਦਾ ਉਹਨਾਂ ਨਾਲ ਬਹਿ ਕੇ ਗੱਲਾਂ ਬਾਤਾਂ ਕਰਾਂ।
ਆ, ਠੀਕ ਆ।
ਬਹੁਤ ਮਨ ਹੁੰਦਾ। ਤੇ ਮੈਂ ਤਾਂ ਉੱਦਾਂ ਆਪਣੇ ਸਾਰੇ ਵਿਊਅਰਸ ਨੂੰ ਵੀ ਕਹਿਨਾ ਆ, ਜਿਹੜੇ ਮੇਰੇ ਦੇਖਣ ਵਾਲੇ ਦਰਸ਼ਕ ਆ, ਕਿ ਆਪ ਆਪਣੇ ਪਿੰਡ 'ਚ ਜਾਂ ਆਪਣੇ ਆਸ-ਪਾਸ ਪਿੰਡ 'ਚ ਕਿਤੇ ਬਜ਼ੁਰਗ ਬੈਠਾ ਹੋਵੇ ਕੋਈ, ਉਹਨਾਂ ਨਾਲ 10 ਮਿੰਟ ਬਹਿ ਕੇ ਗੱਲਾਂ ਕਰ ਲਓ।
ਕਰ ਲਓ, ਹਾਂ।
ਕਿਉਂਕਿ ਉਹਨਾਂ ਤੋਂ ਕੁਝ ਸਿੱਖਣ ਨੂੰ ਹੀ ਮਿਲਣਾ ਤੁਹਾਨੂੰ, ਚੰਗਾ ਹੀ ਸਿੱਖਣ ਨੂੰ ਮਿਲਣਾ, ਮਾੜਾ ਨਹੀਂ ਮਿਲਣਾ।
ਹਾਂ।
ਜ਼ਿੰਦਗੀ ਦਾ ਇੱਕ ਨਿਚੋੜ ਤੁਸੀਂ ਕੱਢਿਆ ਹੁੰਦਾ ਆ।
ਹਾਂ।
80-90 ਸਾਲ ਦੀ ਉਮਰ ਜਦੋਂ ਬੰਦੇ ਦੀ ਹੁੰਦੀ, ਉਹਨੇ ਜ਼ਿੰਦਗੀ ਦਾ ਨਿਚੋੜ ਕੱਢ ਲਿਆ ਹੁੰਦਾ। ਜਿਉਂ-ਜਿਉਂ ਉਮਰ ਵੱਧਦੀ ਹੈ ਨਾ ਬੰਦੇ ਦੀ, ਉਹਨੂੰ ਚੀਜ਼ਾਂ ਸਾਫ਼ ਦਿਖਣ ਲੱਗ ਜਾਂਦੀਆਂ ਥੱਲੇ।
ਹਾਂ।
ਜਿਉਂ-ਜਿਉਂ ਉਮਰ ਵੱਧਦੀ, ਆਪਾਂ ਬਚਪਨਾ ਹੁੰਦਾ ਸਾਡੇ 'ਚ, ਸਾਨੂੰ ਆਪਾਂ ਜਦੋਂ 25-30 ਸਾਲ ਦੀ ਉਮਰ ਹੁੰਦੀ, ਵਿੱਚ ਵਿੱਚ 15-18 ਤੋਂ ਜਦੋਂ ਸ਼ੁਰੂ ਹੋਈਦਾ, 30 ਕੁ ਸਾਲ ਤੱਕ ਬੰਦੇ ਨੂੰ ਕਿਸੇ ਨੂੰ ਕੋਈ ਸਮਝਦਾ ਹੀ ਨਹੀਂ।
ਨਹੀਂ ਸਮਝਦਾ।
ਤੇ ਉਹਨੂੰ ਘਰ ਦੇ ਉਹਦੇ ਕਹਿੰਦੇ ਹੁੰਦੇ ਆ ਵੀ ਯਾਰ ਏਦਾਂ ਨਾ ਕਰੋ, ਏਦਾਂ ਨਾ ਕਰੋ, ਏਦਾਂ ਨਾ ਕਰੋ।
ਹਾਂ।
ਉਦੋਂ ਸਮਝ ਨਹੀਂ ਆਉਣੀ, ਜਦੋਂ ਆਪਣੇ ਨਿਆਣੇ ਹੋ ਜਾਂਦੇ ਬੰਦੇ ਦੇ, ਉਦੋਂ ਸਮਝ ਆਉਂਦੀ ਬੰਦੇ ਨੂੰ।
ਉਦੋਂ ਆਉਂਦੀ ਆ।
ਤੇ ਇਹੀ ਚੀਜ਼ ਮੈਂ ਇਸ ਕਰਕੇ ਸੋਚਦਾ ਕਿ ਜੇ ਤੁਸੀਂ ਬਜ਼ੁਰਗਾਂ ਨਾਲ ਬਹਿੰਦੇ ਆ, ਤੁਹਾਨੂੰ ਛੇਤੀ ਸਮਝ ਆ ਜਾਣੀ ਆ।
ਛੇਤੀ ਆ ਜਾਣੀ।
ਕਿਉਂਕਿ ਉਹਨਾਂ ਨੇ ਹੰਢਾਇਆ। ਕਿਉਂ ਜੀ?
ਤੇ ਕੋਈ ਬੰਦਾ ਮੁੰਡੇ ਨੂੰ ਕਹਿੰਦਾ ਵੀ ਇਹ ਜਗ੍ਹਾ ਜਿਹੜੀ ਆ ਮਾੜੀ ਆ।
ਅੱਛਾ ਜੀ।
ਤੇ ਮੈਂ ਮੁੰਡੇ ਨੂੰ ਕਿਹਾ ਵੀ ਇਸ ਜਗ੍ਹਾ ਦੇ ਉੱਤੇ ਪਤਾ ਨਹੀਂ ਕੀ ਕੁਛ ਬਣ ਜਾਣਾ।
ਆਹ ਵਾਲੀ ਜਗ੍ਹਾ ਜਿਹੜੀ ਹੈ ਨਾ, ਹਾਂ, ਆਹ ਦੇਖੋ, ਆਹ ਸਾਰੀ ਤੁਹਾਡੀ। ਇਹ ਚਾਦਰਾ ਤੁਸੀਂ ਕਦੋਂ ਦਾ ਲਾਉਂਦੇ ਆ ਥੱਲੇ? ਚਾਦਰਾ ਹੀ ਕਹਿੰਦੇ ਇਹਨੂੰ?
ਬਚਪਨ ਦੇ ਟਾਈਮ ਦਾ ਹੀ।
ਇਹ ਉੱਧਰ ਮਾਲਵੇ ਵੱਲਾਂ ਲਾਉਂਦੇ ਆ?
ਹਾਂ, ਨਹੀਂ, ਇਹ ਇੱਧਰ ਵੀ ਪਹਿਲਾਂ ਚਾਦਰਾ ਹੀ ਲਾਉਂਦੇ ਸੀ, ਚਾਦਰਾ ਹੀ ਲਾਉਂਦੇ ਆ।
ਅੱਛਾ, ਇੱਧਰ ਲਾਉਂਦੇ ਹੁੰਦੇ ਸੀ। ਠੀਕ ਆ, ਠੀਕ ਆ।
ਲਾਉਂਦੇ ਸੀ ਪਹਿਲੇ ਜ਼ਮਾਨੇ 'ਚ ਵੀ।
ਚਲੋ।
ਇਹ ਇੱਥੇ ਆਪਾਂ ਡਿਊਟੀ ਦਿੰਦੇ ਆ ਆਪਣੀ, ਧੰਨੇ ਭਗਤ ਨੇ ਪੱਥਰ ਦੇ ਵਿੱਚੋਂ ਰੱਬ ਪਾ ਲਿਆ ਸੀ।
ਜੀ, ਜੀ, ਜੀ।
ਤੇ ਇਹ ਸਾਧਾਂ ਦਾ ਡੇਰਾ ਜਿਹੜਾ, ਉਹ ਸਾਧੂ ਆਉਂਦਾ ਨਹੀਂ।
ਹਾਂਜੀ।
ਤੇ ਅਸੀਂ ਜੱਟ ਆ।
ਹਾਂਜੀ, ਹਾਂਜੀ।
ਤੇ ਜੇ ਅਸੀਂ ਖੇਤੀ ਦੇ ਵਿੱਚ ਨਾ ਆਈਏ, ਤੇ ਜਿਹੜਾ ਸਾਡਾ ਖੇਤ ਆ, ਉਹ ਨਾਰਾਜ਼ ਹੋ ਜਾਂਦਾ।
ਹਾਂਜੀ। ਹੋ ਜਾਂਦਾ, ਹਾਂਜੀ, ਸਹੀ ਗੱਲ ਆ। ਦੇਖੋ ਤਾਂ।
ਜਿੱਦਾਂ ਕਿ ਸੱਜਣ ਮਿੱਤਰ ਨੂੰ ਮਿਲਣ ਜਾਈਏ, ਤੇ ਜੇ ਦੇਰ ਬਾਅਦ ਜਾਈਏ ਤੇ ਉਹ ਨਾਰਾਜ਼ ਹੋ ਜਾਂਦਾ, ਯਾਰ, ਸੱਜਣ ਆਇਆ ਹੀ ਨਹੀਂ।
ਹਾਂਜੀ। ਹਾਂਜੀ, ਹਾਂਜੀ।
ਇਹ ਇੱਕ ਕੀਮਤੀ ਖੇਤ ਜਿਹੜਾ ਹੁੰਦਾ ਨਾ, ਇਹ ਬੰਦੇ ਦਾ ਸੱਜਣ ਆ।
ਸੱਜਣ ਆ, ਹਾਂਜੀ, ਬਿਲਕੁਲ, ਬਿਲਕੁਲ। ਨਹੀਂ, ਸਹੀ ਗੱਲ ਕਹੀ। ਹਾਂਜੀ।
ਉਸ ਗੱਲ ਦੀ ਕੀਮਤ ਵੇਖ, ਅੱਜ ਪਈ ਆ।
ਹਾਂਜੀ।
ਮੇਰੇ ਕੋਲ ਖਾਸ ਸੱਜਣ ਜਿਹੜਾ ਅੱਜ ਆਣ ਕੇ ਖਲੋਤਾ, ਉਹ ਪੁੱਛਦਾ ਵੀ ਇੱਥੇ ਬਜ਼ੁਰਗੋ ਕੀ ਕਰਦੇ ਜੀ?
ਦੇਖ ਲਓ ਜੀ, ਚਲੋ, ਬਹੁਤ ودھیا ਲੱਗਾ।
اوہ گل دی اج قیمت پئی آ، جیہڑا ارجن وی مینوں کہندا سی وی توں بھل جائیں گا۔
اچھا جی۔
ایہہ سمیں نوں۔ ہاں۔ جدوں سماں کتے آ گیا نا تے توں ایہہ گل نوں بھل جانا، تے ہن تیرے ہتھ چوں بٹوا میں بوجھ چوں کڈھیا آپ۔
ہاں جی۔
تے توں بٹوے دا ذکر نہیں کرنا، توں ایہہ سمجھ لا وی میرا بٹوا ڈگ پیا۔
اچھا جی، واہ۔
میں بولیا ای نہیں۔
بہت ودھیا گل آ۔ چلو ٹھیک آ بزرگو۔
اوہنے میرے نو نیداں دے 12 سدھاں ਕਰ دتیاں۔
بہت ودھیا جی، تہاڈی محنت۔
محنت۔
محنت، تہاڈی محنت۔ ہتھ آہ دیکھو تاں، ہتھ دکھایو اپنے ہتھ۔
آہ دیکھو۔
ہتھ دیکھو۔ آہ آ ਜੀ ਲਗਭਗ 80 ਸਾਲ ਦਾ ਤਜੁਰਬਾ ਹੱਥਾਂ ਤੋਂ ਦਿਖਦਾ ਪਿਆ ਜੀ। ਦੇਖੋ, ਵਾਹ। ਚੰਗਾ ਬਾਬਾ ਜੀ, ਫਿਰ ਬਹੁਤ ਜਲਦ ਮਿਲਾਂਗੇ। ਤੇ ਆਸ਼ੀਰਵਾਦ ਦਿਓ ਜੀ, ਧੰਨਵਾਦ। ਚੰਗਾ ਜੀ।
ਸਾਰੀ ਉਮਰ 'ਚ ਅੱਜ ਮੈਨੂੰ ਸੱਜਣ ਮਿਲਿਆ।
ਹਾਂਜੀ, ਅੱਛਾ ਜੀ, ਠੀਕ ਆ।
ਜੇ ਮੇਰੀ ਵਿਚਾਰ ਸੀ ਨਾ,
ਹਾਂਜੀ।
ਤੇ ਮੈਨੂੰ ਸੱਜਣ ਮਿਲ ਗਿਆ। ਸਾਈਕਲ ਉਹਨੇ ਖੜ੍ਹਾ ਕੀਤਾ, ਮੇਰਾ ਸਾਈਕਲ ਉਹ ਆ।
ਹਾਂਜੀ, ਆਓ ਇਹ ਸਾਈਕਲ ਵੀ ਦਿਖਾਉਣਾ। ਦੇਖੋ ਬਾਬਾ ਜੀ, ਕਿੰਨਾ ਪੁਰਾਣਾ ਸਾਈਕਲ ਆ ਇਹ?
ਇਹ 24 ਸਾਲ ਦਾ ਆਪਣਾ 24 ਇੰਚ ਸਾਈਕਲ ਆ।
ਇਹ ਕਿੰਨੇ ਸਾਲ ਹੋ ਗਏ ਇਹਨੂੰ?
ਇਹਨੂੰ ਲਾ ਲਾ ਕਿੰਨੇ ਸਾਲ ਹੋ ਗਏ, ਨੰਬਰ ਵੇਖ ਲਾ, ਪੜ੍ਹ ਲਾ, ਕੀ ਪਤਾ 40 ਸਾਲ ਹੋ ਗਏ, ਕਿੰਨੇ ਸਾਲ ਹੋਏ ਬਣੇ ਨੂੰ।
ਸਹੀ ਗੱਲ ਆ। ਇਹ ਕਿਹੜਾ ਸਾਈਕਲ ਆ ਇਹ?
ਇਹ ਐਟਲਸ ਸਾਈਕਲ।
ਐਟਲਸ, ਐਟਲਸ, ਅੱਛਾ।
ਜਿਹੜਾ ਐਟਲਸ ਹੁੰਦਾ ਸੀ ਸਾਈਕਲ।
ਹਾਂਜੀ, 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 ਐਟਲਸ।
ਸਭ ਤੋਂ ਮਜ਼ਬੂਤ ਸਾਈਕਲ ਹੁੰਦਾ ਸੀ।
ਜੀ, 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 ਬਿਲਕੁਲ। ਚਲੋ, ਇਹ ਤੁਹਾਡਾ
ਇਹ 24 ਇੰਚ ਸਾਈਕਲ ਆ।
ਠੀਕ ਆ ਜੀ, ਠੀਕ ਆ। ਪੁਰਾਣਾ ਸਾਥੀ ਆ ਤੁਹਾਡਾ ਇਹ।
ਹਾਂ।
ਜਿਹਨੇ ਸਾਥ ਅਜੇ ਤੱਕ ਨਿਭਾਈ ਜਾਂਦਾ।
ਨਿਭਾਈ ਜਾਂਦਾ।
ਹਾਂਜੀ, ਹਾਂਜੀ। ਆਹ ਦੇਖੋ, ਮੈਂ ਵੀ ਇਸੇ ਕਰਕੇ ਲਿਆ ਸੀ।
ਹਾਂ।
ਇੱਕ ਸਾਈਕਲ ਹੋਰ ਲੈਣਾ ਹਜੇ ਮੈਂ, ਜਦੋਂ ਮੈਂ ਬਜ਼ੁਰਗ ਹੋਇਆ ਤਾਂ ਮੇਰੇ ਨਿਆਣੇ ਵੀ ਯਾਦ ਰੱਖੂਗੇ ਜਾਂ ਆਪਾਂ ਯਾਦ ਰੱਖਾਂਗੇ ਵੀ ਹਾਂਜੀ।
ਮੈਂ ਜਿੰਨਾ ਵੀ ਕੰਮ ਕਰਦਾ ਨਾ, ਸਾਈਕਲ ਤੇ ਕੰਮ ਕਰਨਾ।
ਹਾਂਜੀ। ਨਹੀਂ, ਨਹੀਂ, ਬਹੁਤ ਸੋਹਣੀ ਗੱਲ ਆ ਜੀ, ਬਹੁਤ ਸੋਹਣੀ ਗੱਲ ਆ, ਬਹੁਤ ਵਧੀਆ।
ਉਹ ਰੇਹੜੀ ਲਈ ਆ।
ਅੱਛਾ, ਕਿੱਧਰ ਆ?
ਉਹ ਖੜ੍ਹੀ ਰੇਹੜੀ।
ਅੱਛਾ, ਉਹ ਲੈ, ਕਿਆ ਬਾਤ ਆ। ਤੇ ਇਹਦਾ ਮਤਲਬ ਤੁਸੀਂ ਉਹ ਵੀ
ਮੈਨੂੰ ਗੁੱਜਰ ਕਹਿੰਦੇ ਵੀ ਰੇਹੜੀ ਕਿਉਂ ਲਈ ਆ?
ਅੱਛਾ ਜੀ।
ਮੈਂ ਕਿਹਾ ਜੇ ਰੇਹੜੀ ਨਾ ਕੋਲ ਹੋਵੇ ਤੇ ਜੱਟ ਨਹੀਂ ਕਮਾਉਂਦਾ।
ਆਹ, ਕਿਆ ਬਾਤਾਂ, ਸਹੀ ਕਿਹਾ ਤੁਸੀਂ। ਤੇ ਇੱਕ ਗੱਲ ਦੱਸਿਓ, ਇਹ ਰੇਹੜੀ ਕਿੱਦਾਂ ਫਿਰ ਰੱਖਿਆ ਡੰਗਰ ਪਸ਼ੂ?
ਡੰਗਰ ਵੇਚ ਦਿੱਤੇ ਬਹੁਤ।
ਅੱਛਾ, ਹੁਣ ਇਹ ਚੱਲਦੀ ਨਹੀਂ?
ਚੱਲਦੀ ਆ।
ਨਹੀਂ, ਮਤਲਬ ਕਿਹਦੇ ਨਾਲ ਚਲਾਉਂਦੇ ਆ? ਕਾਹਦੇ ਨਾਲ ਚਲਾਉਂਦੇ ਆ?
ਖੜ੍ਹੀ ਕੀਤੀ ਆ, ਬੌਲਦ ਹੋਰ ਲਿਆਵਾਂਗੇ।
ਆ ਬੌਲਦ, ਉਹੀ ਮੈਂ ਕਹਿੰਦਾ, ਹਜੇ ਲਿਆਉਣਾ ਨਾ ਬੌਲਦ।
ਦੋ ਬੌਲਦ ਲਿਆਵਾਂਗੇ।
ਅੱਛਾ, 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 ਚਲੋ।
ਜ਼ਿੰਦਗੀ ਚਾਹੀਦੀ ਬੰਦੇ ਦੀ।
ਬਸ ਜੀ ਬਸ, ਬਹੁਤ ਵਧੀਆ।
ਹੈਂ?
ਚਲੋ, ਹਾਂਜੀ।
ਲੋਕ ਕਹਿੰਦੇ ਵੀ ਰੇਹੜੀ ਕੋਈ ਲੈ ਜਾਏਗਾ।
ਹਾਂਜੀ।
ਮੈਂ ਕਿਹਾ ਜੇ ਕੋਈ ਲੈ ਜੂ ਰੇਹੜੀ ਤੇ ਮੈਨੂੰ ਹੋਰ ਮਿਲ ਜੂਗੀ।
ਹਾਂ, ਸਹੀ ਗੱਲ ਆ ਤੁਹਾਡੀ, ਬਿਲਕੁਲ ਸਹੀ ਕਿਹਾ ਤੁਸੀਂ।
ਜੇ ਮੇਰੀ ਆ ਤੇ ਕੋਈ ਖੜੂਗਾ ਹੀ ਨਹੀਂ।
ਹਾਂ, ਸਹੀ ਕਿਹਾ।
ਗੜ੍ਹ ਨੂੰ ਗਿਆ ਤੇ ਉੱਥੇ ਬਜ਼ੁਰਗ ਬੈਠਾ।
ਅੱਛਾ ਜੀ।
ਉਹ ਕਹਿੰਦਾ, ਬਜ਼ੁਰਗ ਕਹਿੰਦਾ, "ਓਏ ਉੱਠ ਬਜ਼ੁਰਗਾ, ਬੁੱਢਿਆ, ਓ ਜਦੋਂ ਤੂੰ ਜਵਾਨ ਹੁੰਦਾ ਹਾਂ, ਉਦੋਂ ਤੂੰ ਛਾਲਾਂ ਮਾਰਦਾ ਹਾਂ।
ਹਾਂ।
ਹੁਣ ਤੇਰੇ ਕੋਲ ਉੱਠਿਆ ਨਹੀਂ ਜਾਂਦਾ।"
ਹਾਂ, ਹਾਂ।
ਜਦੋਂ ਤੂੰ ਮੁੰਡਾ ਖੁੰਡਾ ਹੁੰਦਾ ਤੇ ਤੂੰ ਛਾਲਾਂ ਮਾਰਦਾ। ਹਾਂ। ਹੁਣ ਤੇਰੇ ਕੋਲ ਉੱਠਿਆ ਨਹੀਂ ਜਾਂਦਾ।
ਸਹੀ ਗੱਲ ਆ। ਹੈਂ? ਇਹ ਤਾਂ ਹੈ ਜੀ, ਜਵਾਨੀ ਫੇਰ ਜਵਾਨੀ ਹੁੰਦੀ ਆ। ਆਹੋ। ਹਾਂ।
ਹੈਂ?
ਜਵਾਨੀ ਜਵਾਨੀ। ਸਹੀ ਗੱਲ ਆ।
ਅਖੇ ਆਈ ਜਵਾਨੀ ਗਈ ਜਵਾਨੀ, ਜਿਉਂ ਹੜ੍ਹਾਂ ਦਾ ਪਾਣੀ।
ਜੀ।
ਇੱਥੇ ਹੜ੍ਹ ਚੱਲਦੇ ਸੀ ਇੱਥੇ।
ਅੱਛਾ ਜੀ, ਠੀਕ ਆ।
ਟਾਹਲੀਆਂ ਡਿੱਗਦੀਆਂ ਸੀ ਸਾਡੇ ਸਾਹਮਣੇ।
ਅੱਛਾ ਜੀ, ਬੱਲੇ ਬੱਲੇ ਬੱਲੇ, ਦੱਸਿਆ ਤੁਸੀਂ ਮੈਨੂੰ।
ਹਾਂ।
ਚਲੋ।
ਜਦੋਂ ਅਸੀਂ ਕਮਾਈ ਕਰਨੀ ਨਾ,
ਹਾਂਜੀ।
ਤੇ ਇੱਥੇ ਐਸ ਟਾਹਲੀ ਤੋਂ ਚੱਲ ਕੇ 10ਵੀਂ ਟਾਹਲੀ ਦੇ ਉੱਤੇ ਨਾ, ਜਦੋਂ ਲੁਕਣ ਮੀਚੀ ਖੇਡਣੀ ਮੁੰਡਿਆਂ ਨੇ।
ਅੱਛਾ ਜੀ।
10ਵੀਂ ਟਾਹਲੀ ਤੇ ਚੜ੍ਹ ਜਾਣਾ ਜਾ ਕੇ।
ਅੱਛਾ ਜੀ, ਕਿਆ ਬਾਤਾਂ। ਲੁਕਣ ਮੀਚੀ, ਹਾਂਜੀ।
ਲੁਕਣ ਮੀਚੀ।
ਹਾਂ।
ਐਦਾਂ।
ਹਾਂਜੀ, ਹਾਂਜੀ।
ਡੰਡਾ ਲੱਤ ਥੱਲੇ ਨੂੰ ਐਂ ਮਾਰਨਾ, ਉਹ ਡੰਡਾ ਲੈਣ ਚੜ੍ਹ ਜਾਣਾ ਤੇ ਮੁੰਡਿਆਂ ਨੇ ਟਾਹਲੀਆਂ ਦੇ ਉੱਤੇ ਚੜ੍ਹ ਜਾਣਾ।
ਹਾਂ, ਦੇਖ ਲਓ ਜੀ।
ਹੈਂ?
ਇਹ ਤੁਹਾਡਾ ਇੱਕ ਬਹੁਤ ਹੀ ਵਧੀਆ ਬਚਪਨ ਗੁਜ਼ਰਿਆ ਆ, ਦੇਖ ਲਓ, ਹੈਂ, ਐਦਾਂ ਦੀਆਂ ਖੇਡਾਂ ਹੁਣ ਕੌਣ ਖੇਡਦਾ ਜੀ?
ਨਾ, ਐਦਾਂ ਡੰਡਾ ਘੁਮਾ ਕੇ ਨਾ, ਐਦਾਂ ਡੰਡਾ ਘੁਮਾ ਕੇ ਲੱਤ ਥੱਲੇ ਨੂੰ ਸੁੱਟ ਕੇ, ਹਾਂਜੀ। ਉਹ ਮੁੰਡੇ ਨੇ ਡੰਡਾ ਲੈਣ ਦੌੜ ਜਾਣਾ।
ਅੱਛਾ ਜੀ।
ਮੁੰਡਿਆਂ ਨੇ ਸੱਤਵੀਂ ਟਾਹਲੀ ਤੇ ਦੌੜ ਜਾਣਾ।
ਅੱਛਾ ਜੀ, ਕਿਆ ਖੇਡਾਂ ਹੁੰਦੀਆਂ ਸੀ, ਹੈਂ?
ਹਾਂ, ਐਦਾਂ ਦੀਆਂ ਖੇਡਾਂ ਹੁੰਦੀਆਂ।
ਦੌੜ ਭੱਜ ਵਾਲੀਆਂ।
ਦੌੜ ਭੱਜ ਵਾਲੀਆਂ।
ਹਾਂਜੀ, ਹਾਂਜੀ, ਹਾਂਜੀ।
ਤੇ ਕਬੱਡੀ ਖੇਲਣੀ।
ਹਾਂਜੀ।
ਬੱਕਰੀਆਂ ਤਰ੍ਹਾਂ ਮੁੰਡਿਆਂ ਨੂੰ ਇਕੱਠਿਆਂ ਕਰ ਦੇਣਾ ਕਬੱਡੀ 'ਚ ਲੋਕਾਂ ਨੇ।
ਹਾਂਜੀ, ਹਾਂਜੀ।
ਤੇ ਜਿਹੜੀ ਘੋਲ ਦੀ ਕੁਸ਼ਤੀ ਆ ਨਾ, ਉਹ ਕਹਿੰਦਾ, ਅਖੇ ਤੇਰੇ ਕੰਨ 'ਚ ਫੂਕ ਮਾਰਦਾ, ਤੂੰ ਢਹਿ ਜਾ, ਆਪਾਂ ਰੁਮਾਲੀ ਜਿੱਤ ਲਈਏ।
ਹਾਂਜੀ। ਵਾਹ, ਕਿਆ ਬਾਤਾਂ।
ਜਿਹੜੀ ਕੁਸ਼ਤੀ ਦੀ ਘੋਲ ਆ, ਇਹ ਕੋਈ ਘੋਲ ਨਹੀਂ।
ਅੱਛਾ ਜੀ, ਇਹ ਘੋਲ ਨਹੀਂ?
ਇਹ ਘੋਲ ਨਹੀਂ, ਇਹ ਕੰਨ 'ਚ ਫੂਕ ਮਾਰ ਕੇ ਤਗੜਾ ਬੰਦਾ ਢਹਿ ਜਾਂਦਾ, ਮਾੜਾ ਜਿੱਤ ਲੈਂਦਾ।
ਅੱਛਾ ਜੀ।
ਉਹ ਦੋਵੇਂ ਰੁਮਾਲੀ ਲੈ ਲੈਂਦੇ ਆ, ਪੈਸਾ ਇਕੱਠਾ ਕਰ ਲੈਂਦੇ ਆ।
ਅੱਛਾ ਜੀ, ਅੱਛਾ। ਨਹੀਂ ਚਲੋ, ਇਹ ਤੁਹਾਡੀ ਗੱਲ ਵੀ ਸਹੀ ਆ ਬਿਲਕੁਲ, ਹਾਂਜੀ।
ਤੇ ਜਿਹੜੀ ਕੌਡੀ ਆ ਨਾ,
ਹਾਂਜੀ।
ਕੌਡੀ ਦੇ ਵਿੱਚ ਬੰਦਾ ਜ਼ੋਰ ਵਾਲਾ ਉੱਤੋਂ ਦੀ ਕੌਡੀ, ਕੌਡੀ, ਕੌਡੀ ਕਰਦਾ ਆਊਗਾ ਤੇ ਬੰਦਿਆਂ ਨੂੰ ਇਕੱਠੇ ਕਰਕੇ ਨਾ, ਅੱਛਾ। ਤੇ ਜੋ ਛਾਤੀ ਦੇ ਜ਼ੋਰ ਨਾਲ ਨੱਠ ਜੂਗਾ, ਫਿਰ ਐਂ ਹੱਥ ਉਂਗਲ ਖੜ੍ਹੀ ਕਰ ਦੇਗਾ।
ਅੱਛਾ ਜੀ।
ਆ ਜਾ ਪਕੜ ਲਾ ਮੈਨੂੰ ਜੇ ਤੇਰੇ 'ਚ ਤਾਕਤ ਹੈਗੀ।
ਬਜ਼ੁਰਗੋ, ਇੱਕ ਗੱਲ ਦੱਸੋ, ਆਪਣੇ ਮਾਤਾ ਜੀ ਹੈਗੇ ਆ?
ਬਿਲਕੁਲ।
ਉਹਨਾਂ ਦੀ ਵੀ ਉਮਰ ਇੰਨੀ ਕੁ ਆ ਜਿੰਨੀ ਤੁਹਾਡੀ ਆ, 78 ਸਾਲ?
ਨਹੀਂ, ਮਾਤਾ ਮੇਰੀ ਨਾ 107-8 ਸਾਲਾਂ ਦੀ।
ਅੱਛਾ, ਨਹੀਂ, ਤੁਹਾਡੇ ਘਰ ਹੈਂ?
ਘਰ ਦੀ ਤੇ ਆਪਣੇ ਹੁਣ ਮੈਂ ਜਾਣਾ, ਫੁਲਕਾ ਮਿਲ ਜਾਣਾ ਪੱਕਿਆ ਪਕਾਇਆ।
ਅੱਛਾ ਜੀ।
ਚਾਹ ਦਾ ਕੱਪ ਮਿਲ ਜਾਣਾ।
ਬਾਪੂ, ਕਿੰਨੀ ਉਮਰ ਹੋ ਗਈ?
ਮੇਰੀ ਦੋ ਕੁ ਘੱਟ ਹੋਣੀ 80 ਸਾਲ ਤੋਂ।
ਅੱਛਾ, ਤੇ ਉਹ ਜਿਹੜੇ ਮਾਤਾ ਜੀ?
ਉਹਨਾਂ ਦੀ ਵੀ ਇੰਨੀ ਕੁ ਹੋਏਗੀ।
ਅੱਛਾ, ਤੁਹਾਡੇ ਤੁਸੀਂ ਜਿਹੜੇ ਮਾਤਾ ਜੀ ਕਹਿੰਦੇ ਉਹ 106 ਸਾਲ ਦੇ ਹੋਏ ਸੀਗੇ, ਹੈਂ? ਹਾਂ। ਬੱਲੇ ਬੱਲੇ। ਤੇ ਆਹੋ, ਖੁਰਾਕਾਂ, ਕੰਮ ਕਰਦੇ ਹੁੰਦੇ ਸੀ ਜੀ, ਫਿਜ਼ੀਕਲ ਕੰਮ।
ਪਹਿਲੀਆਂ ਉਮਰਾਂ ਸੀਗੀਆਂ ਜੀ, ਖੁਰਾਕਾਂ।
ਅੱਛਾ, ਤੁਸੀਂ ਇਹ ਆਪਣਾ ਮਾਸਟਰ ਨਹੀਂ ਹੈਗੇ ਲੱਗੇ?
ਹਾਂਜੀ, ਹਾਂਜੀ, ਦਾਰਾਪੁਰ ਬਾਪੂ।
ਅੱਗੇ ਇੱਥੇ ਪੰਡੋਰੀ ਨਹੀਂ?
ਨਹੀਂ, ਨਹੀਂ, ਦਾਰਾਪੁਰ ਹੀ ਆ ਮੈਂ ਸ਼ੁਰੂ ਤੋਂ, 10ਵਾਂ ਸਾਲ ਤੋਂ।
ਬੱਲੇ।
ਤੁਸੀਂ ਅੱਗੇ ਮੈਨੂੰ ਬੁਲਾ ਕੇ ਲੰਘਦੇ ਆ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ।
ਚਲੋ, ਹੁਣ ਲੱਗ ਗਿਆ।
ਇੰਨਾ ਕੁ ਆਪਾਂ ਨੂੰ ਪਤਾ।
ਹਾਂ, ਚਲੋ ਬਜ਼ੁਰਗੋ, ਠੀਕ ਹੈ ਜੀ ਫਿਰ, ਹੈ ਨਾ? ਚੰਗਾ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।